Punjab ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਬਠਿੰਡਾ ਦੇ ਬੁਰਜਗਿੱਲ ਪਿੰਡ ਦਾ ਇੱਕ ਕਿਸਾਨ ਜੇਕਰ ਆਪਣੇ ਡੰਗਰਾਂ ਨੂੰ ਚਾਰੇ ਦੀ ਥਾਂ ਆਲੂ ਪਾ ਰਿਹਾ ਹੈ, ਤਾਂ ਇਸ ਦਾ ਮਤਲਬ ਇਹ ਨਹੀਂ ਕਿ ਕਿਸਾਨ ਆਰਥਿਕ ਤੌਰ ਤੇ ਮਜ਼ਬੂਤ ਹੈ, ਬਲਕਿ ਹੋਰਨਾਂ ਕਿਸਾਨਾਂ ਵਾਂਗ ਇਹ ਕਿਸਾਨ ਵੀ ਹਾਲਾਤ ਦਾ ਮਾਰਿਆ ਹੋਇਆ ਹੈ। ਵਜ੍ਹਾ ਹੈ, ਬਾਜ਼ਾਰ ਵਿੱਚ ਆਲੂ ਦੀ ਕੀਮਤ ਇੰਨੀ ਗਿਰ ਚੁੱਕੀ ਹੈ ਕਿ ਕਿਸਾਨ ਨੂੰ ਮੰਡੀ ਵਿੱਚ ਆਲੂ ਵੇਚਣਾ ਮੁਨਾਫੇ ਦਾ ਸੌਦਾ ਨਹੀਂ ਲੱਗ ਰਿਹਾ। ਆਲੂ ਦੀ ਕੀਮਤ ਕਿਸਾਨ ਨੂੰ ਦੋ ਰੁਪਏ ਕਿਲੋ ਮਿਲ ਰਹੀ ਹੈ। ਇਸ ਲਈ ਬਠਿੰਡਾ ਦੀਆਂ ਸੜਕਾਂ ਤੇ ਆਲੂ ਰੁਲਦਾ ਆਮ ਵੇਖਿਆ ਜਾ ਸਕਦਾ ਹੈ।
ज़मींदार है उसको रोड पर उतार जाते हैं और पशुओं को जो इसकी गोली है, जो वेस्टेज निकलती है, किसान उसको भी कोई रेट नहीं मिल रहा, उसको भी पशुओं को डाल रहे हैं। जो अच्छा आलू है, राशन है, उसको भी पशुओं को डाल रहे हैं, उसका भी कोई दाम नहीं मिल रहा है। बस इसके बाद भी किसान जमा ख़त्म हो चुका है, कोई किसान की कोई सुनवाई नहीं।
ਇਸ ਸਮੱਸਿਆ ਦੇ ਹੱਲ ਲਈ Punjab ਸਰਕਾਰ ਨੇ ਆਲੂ ਕਾਸ਼ਤਕਾਰਾਂ ਨੂੰ ਰਾਹਤ ਦੇਣ ਦੇ ਐਲਾਨ ਦੇ ਨਾਮ ਤੇ ਆਲੂ ਦੀ ਫਸਲ ਤੇ ਦਿਹਾਤੀ ਵਿਕਾਸ ਫੰਡ ਤੇ ਮਾਰਕੀਟ ਫੀਸ ਘਟਾਉਣ ਦਾ ਫੈਸਲਾ ਕੀਤਾ। ਪਰ ਆਲੂ ਦੀ ਪੈਦਾਵਾਰ ਕਰਨ ਵਾਲਿਆਂ ਦਾ ਇਲਜ਼ਾਮ ਹੈ ਕਿ ਸਰਕਾਰ ਦਾ ਇਹ ਫੈਸਲਾ ਵਪਾਰੀ ਪੱਖੀ ਹੈ। ਕਿਸਾਨਾਂ ਨੇ ਮੰਗ ਕੀਤੀ ਕਿ ਪੱਛਮ ਬੰਗਾਲ ਵਾਂਗ ਕਿਸਾਨਾਂ ਨੂੰ ਸਬਸਿਡੀ ਦੇਣੀ ਚਾਹੀਦੀ ਹੈ।
ਸਰਕਾਰ ਨੇ ਚੰਗਾ ਕੀਤਾ ਹੈ, ਘੱਟ ਕੀਤੀ ਹੈ, ਪਰ ਮੇਰਾ ਖਿਆਲ ਹੈ ਵੀ ਕਿਸਾਨੀ ਨੂੰ ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਸਾਡਾ ਅਸੀਂ ਤਜਰਬਾ ਕਰ ਚੁੱਕੇ ਹਾਂ। ਪਹਿਲਾਂ ਬਾਸਮਤੀ ਵੇਲੇ ਬਾਦਲ ਸਾਹਿਬ ਨੇ ਰਾਹਤ ਦਿੱਤੀ ਕਿ ਮਾਰਕੀਟ ਫੀਸ ਜਾਂ ਹੋਰ ਜਿਹੜੇ ਟੈਕਸ ਆ ਉਹ ਘੱਟ ਕੀਤੇ ਜਾਂਦੇ ਆ। ਉਹਦਾ ਫੈਸ ਫਾਇ- ਜਿਹੜਾ ਫਾਇਦਾ ਹੋਣਾ ਸੀ ਉਹ ਸਿਰਫ ਵਪਾਰੀ ਲੈ ਗਿਆ। ਸਾਡਾ ਝੋਨਾ ਬਾਸਮਤੀ ਪਹਿਲਾਂ ਵੀ ਦੋ ਹਜ਼ਾਰ ਨੂੰ ਵਿਕਿਆ ਤੇ ਹੁਣ ਵੀ ਦੋ ਹਜ਼ਾਰ ਤੇ ਰੁਲਦਾ ਫਿਰਦਾ। ਤੇ ਉਹੀ ਹਾਲ ਮੈਨੂੰ ਲੱਗਦਾ ਵੀ ਆਲੂਆਂ ਦਾ ਵੀ ਹੋਣਾ ਕਿ ਜਿਹੜੀ ਮਾਰਕੀਟ ਫੀਸ ਹੈ ਅਸੀਂ ਮੰਗਦੇ ਹਾਂ, ਉਹਦੀ ਬਜਾਏ ਕਿਸਾਨ ਨੂੰ ਸਿੱਧੀ ਰਾਹਤ ਦਿੱਤੀ ਜਾਵੇ। ਇਹ ਮਾਰਕੀਟ ਫੀਸਾਂ ਜਿਹੜੀਆਂ ਇਹ ਕਾਗਜ਼ਾਂ ਦੇ ਚੱਕਰਾਂ 'ਚ ਰਹਿ ਜਾਂਦੀਆਂ, ਕਿਸਾਨ ਨੂੰ ਸਿੱਧਾ ਫਾਇਦਾ ਕੋਈ ਨਹੀਂ ਇਹਦਾ ਹੁੰਦਾ।
ਕਿਸਾਨਾਂ ਨੂੰ ਸਹੀ ਰੇਟ नहीं मिल रहे, जो एक दो रुपये के रेट पर भी व्यापारी लेने को तैयार नहीं। हमारा आलू स्टोर नहीं हो रहा है, किसान सड़कों पर फेंक रहे हैं, पशुओं को चार रहे हैं। ये इसकी बहुत बड़ी प्रॉब्लम है। सरकार को चाहिए इसके कोई ना कोई कदम उठाना चाहिए। जैसे वेस्ट बंगाल अपनी राज में ना सब्सिडी दे रहा है सौ रुपये गट्टे में, जहाँ के सरकारी कोल्ड स्टोर में अपने आलू लवा रहा है किसानों के, उसी तरह Punjab सरकार को भी चाहिए, सेंटर सरकार को भी चाहिए कि किसानों के यह समस्या का इस समस्या का हल कोई ना कोई जरूर निकालना चाहिए।
ਹਾਲਾਤ ਇਹ ਨੇ ਕਿ ਕਿਸਾਨ ਨੂੰ ਆਲੂ ਦੀ ਕੀਮਤ ਇੱਕ ਤੋਂ ਲੈ ਕੇ ਦੋ ਰੁਪਏ ਕਿਲੋ ਮਿਲ ਰਹੀ ਹੈ। ਇਹ ਮੁਮਕਿਨ ਹੈ ਕਿ ਅੱਜ ਜਦੋਂ ਤੁਸੀਂ ਬਾਜ਼ਾਰ ਵਿੱਚ ਆਲੂ ਖਰੀਦਣ ਜਾਓ ਤਾਂ ਕੀਮਤ ਤੁਹਾਨੂੰ ਦਸ ਤੋਂ ਵੀਹ ਰੁਪਏ ਪ੍ਰਤੀ ਕਿਲੋ ਚੁਕਾਉਣੀ ਪੈ ਸਕਦੀ ਹੈ। ਹੁਣ ਸਵਾਲ ਉੱਠਦਾ ਹੈ ਕਿ ਖੇਤੀ ਵਿਭਿੰਨਤਾ ਦਾ ਨਾਅਰਾ ਦੇਣ ਵਾਲੀ ਸਰਕਾਰ ਕੀ ਜ਼ਮੀਨੀ ਤੌਰ ਤੇ ਸੋਚਦੀ ਵੀ ਹੈ ਜਾਂ ਸਿਰਫ ਐਲਾਨ ਕਰਕੇ ਕਿਸਾਨਾਂ ਨੂੰ ਫੀਲ ਗੁੱਡ ਕਰਵਾਇਆ ਜਾਂਦਾ ਹੈ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.